ਹਾਂ।
ਖੇਤਾਂ ਦੇ ਵਿੱਚ ਉੱਡਦਾ ਡਰੋਨ ਤੇ ਡਰੋਨ ਦਾ ਰਿਮੋਟ ਫੜੇ ਖੇਤਾਂ ਦੇ ਵਿੱਚ ਖੜੀ ਇਹ ਕੁੜੀ। ਤਸਵੀਰ ਦੇਖ ਕੇ ਤੁਸੀਂ ਵੀ ਪੁੱਛੋਗੇ ਕਿ ਮਾਮਲਾ ਕੀ ਹੈ, ਇਹ ਕੁੜੀ ਖੇਤਾਂ ਦੇ ਵਿੱਚ ਡਰੋਨ ਨੂੰ ਕਿਉਂ ਉਡਾ ਰਹੀ ਹੈ। ਦੱਸ ਦਈਏ ਕਿ ਤੁਹਾਨੂੰ ਕਿ ਇਹ ਕੁੜੀ ਜਿਸ ਦਾ ਨਾਮ ਮਨਦੀਪ ਕੌਰ ਹੈ, ਜੋ ਕਿ ਲੁਧਿਆਣਾ ਦੇ ਪਿੰਡ ਬੁੱਧੜੀ ਦੀ ਰਹਿਣ ਵਾਲੀ ਹੈ, ਜੋ ਕਿ ਖੇਤੀਬਾੜੀ ਦੇ ਵਿੱਚ ਡਰੋਨ ਦਾ ਇਸਤੇਮਾਲ ਕਰਦੀ ਹੈ। ਦੱਸ ਦਈਏ ਕਿ ਤੁਹਾਨੂੰ ਕਿ ਖੇਤਾਂ ਦੇ ਵਿੱਚ ਡਰੋਨ ਉਡਾਉਂਦੀ ਕੁੜੀ ਮਨਦੀਪ ਕੌਰ, ਜੋ ਕਿ ਪੰਜਾਬ ਦੀ ਪਹਿਲੀ ਮਹਿਲਾ ਡਰੋਨ ਪਾਇਲਟ ਬਣੀ ਹੈ, ਜੋ ਕਿ ਆਪਣੇ ਖੇਤਾਂ ਦੇ ਵਿੱਚ ਖੇਤੀਬਾੜੀ ਦੇ ਲਈ ਨਵੀਆਂ ਤਰੀਕਾ ਇਜਾਦ ਕਰਨ ਦੇ ਵਿੱਚ ਵਿਸ਼ਵਾਸ ਰੱਖਦੀ ਹੈ ਤੇ ਇਹ ਕੁੜੀ ਡਰੋਨ ਦੇ ਰਾਹੀਂ ਆਪਣੇ ਖੇਤਾਂ ਦੇ ਵਿੱਚ ਸਪਰੇਅ ਕਰਦੀ ਹੈ। ਦੱਸ ਦਈਏ ਤੁਹਾਨੂੰ ਕਿ ਨਵੰਬਰ ਦੇ ਮਹੀਨੇ ਦੇ ਵਿੱਚ ਪ੍ਰਧਾਨ ਮੰਤਰੀ ਸਸ਼ਕਤੀਕਰਨ ਯੋਜਨਾ ਦੇ ਵਿੱਚ ਮਨਦੀਪ ਕੌਰ ਨੇ ਹਿੱਸਾ ਲਿਆ ਸੀ ਅਤੇ ਇਸਕੋ ਕੰਪਨੀ ਦੇ ਵਿੱਚ 15 ਦਿਨ ਦੀ ਟ੍ਰੇਨਿੰਗ ਤੋਂ ਬਾਅਦ ਮਨਦੀਪ ਕੌਰ ਪੰਜਾਬ ਦੀ ਪਹਿਲੀ ਮਹਿਲਾ ਡਰੋਨ ਪਾਇਲਟ ਬਣੀ, ਜਿਸ ਤੋਂ ਬਾਅਦ ਇਸਕੋ ਕੰਪਨੀ ਨੇ ਮਨਦੀਪ ਕੌਰ ਨੂੰ 16 ਲੱਖ ਰੁਪਏ ਦੀ ਕੀਮਤ ਵਾਲਾ ਇੱਕ ਡਰੋਨ ਫ੍ਰੀ ਦੇ ਵਿੱਚ ਦਿੱਤਾ, ਜਿਸ ਦੇ ਨਾਲ ਹੁਣ ਮਨਦੀਪ ਕੌਰ ਖੇਤਾਂ ਦੇ ਵਿੱਚ ਆਧੁਨਿਕ ਟੈਕਨੋਲੋਜੀ ਦੇ ਨਾਲ ਜੁੜ ਕੇ ਡਰੋਨ ਦੇ ਜ਼ਰੀਏ ਖੇਤਾਂ ਦੇ ਉੱਪਰ ਸਪਰੇਅ ਕਰਨ ਦੇ ਲਈ ਇਸ ਡਰੋਨ ਦਾ ਇਸਤੇਮਾਲ ਕਰਦੀ ਹੈ, ਜੋ ਕਿ ਕਾਫੀ ਕਾਰਗਰ ਸਾਬਿਤ ਹੋਇਆ ਵਾ। ਜਿਸ ਦੇ ਚਲਦਿਆਂ ਮਨਦੀਪ ਕੌਰ ਨੇ ਇਹ ਟ੍ਰੇਨਿੰਗ ਹਾਸਿਲ ਕਰਕੇ ਜਿੱਥੇ ਕਿਸਾਨਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਵੱਡੀ ਭੂਮਿਕਾ ਨਿਭਾਈ ਆ, ਉੱਥੇ ਹੀ ਕਿਹਾ ਗਿਆ ਕਿ ਇਸ ਦੇ ਨਾਲ ਬਹੁਤ ਘੱਟ ਖਰਚਾ ਵੀ ਆਉਂਦਾ ਹੈ। ਤਾਂ ਕਿ ਇੱਕ ਪਾਸੇ ਜਿੱਥੇ ਕਿਸਾਨ ਖੇਤੀ ਨੂੰ ਘਾਟੇ ਵਾਲਾ ਸੌਦਾ ਦੱਸਦੇ ਨੇ, ਉੱਥੇ ਹੀ ਇਸ ਤਰ੍ਹਾਂ ਦੇ ਅਗਾਂਹਵਧੂ ਕਿਸਾਨ ਅਤੀ ਆਧੁਨਿਕ ਤਕਨੀਕਾਂ ਦੇ ਨਾਲ ਜਦੋਂ ਖੇਤੀ ਕਰਦੇ ਨੇ ਤਾਂ ਘਾਟੇ ਵਾਲਾ ਸੌਦਾ ਮੁਨਾਫੇ ਦਾ ਸੌਦਾ ਵੀ ਬਣ ਜਾਂਦਾ ਹੈ। ਤਾਂ ਤੁਸੀਂ ਵੀ ਇਸ ਮਹਿਲਾ ਦੇ ਇਹਨਾਂ ਯਤਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰੋ।